ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ, ਗੁੱਸੇ ਖੋਰ ਡੀਐਸਪੀ ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਕਈਆਂ ਦੇ ਗੁੱਟ ਪਲਾਸਟਰ ਲੱਗੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ।
ਲੁਧਿਆਣੇ ਸ਼ਹਿਰ ਦੇ ਵਿੱਚ ਬੇਰੁਜ਼ਗਾਰਾਂ ਨੇ ਆਵਾਜ਼ ਚੁੱਕੀ ਹੈ ਕਿ ਸਾਡੇ ਹੱਕ ਮਿਲਣੇ ਚਾਹੀਦੀ ਹੈ ਚਾਹੀਦੇ ਨੇ, ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਉਸੇ ਨੂੰ ਲੈ ਕੇ ਸੜਕ ਦੇ ਉੱਤੇ ਸਾਰੇ ਬੈਠੇ ਨੇ। ਸ਼ੌਕ ਨੂੰ ਕੋਈ ਨਹੀਂ ਆਇਆ, ਸਾਰਿਆਂ ਦੀਆਂ ਮਜਬੂਰੀਆਂ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਿਲਕੁਲ ਗੇਟ ਦੇ ਬਾਹਰ ਇਹ ਅਧਿਆਪਕ ਨੇ, ਕੁਝ ਹੋਰ ਪੋਸਟਾਂ ਦੇ ਉੱਤੇ ਜਾਣਾ ਚਾਹੁੰਦੇ ਨੇ ਔਰ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਣਾ ਚਾਹੁੰਦੇ ਨੇ, ਪਰ ਗੱਲ ਨਹੀਂ ਸੁਣੀ ਜਾ ਰਹੀ, ਇਸੇ ਕਰਕੇ ਆਏ ਨੇ। ਇਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੇ ਇੱਧਰ ਨੌਜਵਾਨ ਖੜੇ ਨੇ, ਇਹਨਾਂ ਦੇ ਨਾਲ ਨੇ ਸਾਥੀ ਨੇ। ਇਹ ਇਹਨਾਂ ਨੇ ਇੱਕ ਗਾਣੇ ਦੇ ਰੂਪ ਦੇ ਵਿੱਚ ਆਪਣੀ ਮੰਗ ਇੱਥੇ ਰੱਖੀ ਹੈ ਸਟੇਜ ਤੋਂ। ਇਹਨਾਂ ਨਾਲ ਗੱਲ ਵੀ ਕਰਾਂਗੇ ਔਰ ਉਹ ਗੱਲ ਵੀ ਸੁਣਾਂਗੇ ਕਿ ਗੀਤ ਦੇ ਰੂਪ ਦੇ ਵਿੱਚ ਸਰਕਾਰ ਤੱਕ ਕਿਵੇਂ ਹੋਕਾ ਪਹੁੰਚਾ ਰਿਹਾ ਹੈ। ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਪਹਿਲਾਂ ਵੀ ਕਾਫੀ ਵਾਰੀ ਗਏ ਹੋ, ਇੱਥੇ ਵੀ ਆਏ ਹੋ। ਇੱਕ ਵਾਰੀ ਅਸੀਂ ਤੁਹਾਨੂੰ ਵੇਖਿਆ ਸੀ ਕਿ ਗੁੱਸੇ ਦੇ ਵਿੱਚ ਗੀਤ ਨਾਲ ਹੀ ਸਰਕਾਰ ਨੂੰ ਲਾਂਭੇ ਦਿੱਤੇ, ਉਹ ਤੁਹਾਨੂੰ ਕਿਉਂ ਕਹਿਣਾ ਪਿਆ?
ਬਸ ਜੀ, ਜਿਵੇਂ ਸਰਕਾਰਾਂ ਹਰ ਵਾਰ ਹੀ ਅਧਿਆਪਕ ਵਰਗ ਦੇ ਨਾਲ ਜਿਹੜਾ ਧੱਕਾ ਕਰਦੀਆਂ, ਇਹ ਇਕੱਲਾ ਇਹੀ ਸਰਕਾਰ ਨਹੀਂ ਵੀ ਇਹੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ। ਪਿੱਛੇ ਅਕਾਲੀਆਂ ਦੇ ਵੇਲੇ ਵੀ ਆਈ ਹੋਇਆ ਤੇ ਕਾਂਗਰਸ ਦੇ ਵੇਲੇ ਵੀ ਆਈ ਹੋਇਆ। ਇਹ ਜਿਹੜੇ ਤੁਸੀਂ ਗੀਤ ਦੀ ਗੱਲ ਕਰ ਰਹੇ ਹੋ, ਇਹ ਗਿਆਰਾਂ ਅਠਵੰਜਾ ਦੇ ਜਿਹੜੇ ਪ੍ਰੋਫੈਸਰਾਂ ਨਾਲ ਧੱਕਾ ਹੋਇਆ ਸੀ, ਉੱਥੇ ਇੱਕ ਪ੍ਰੋਫੈਸਰ ਦੀ ਬਾਂਹ ਵੀ ਟੁੱਟੀ ਸੀ। ਉਹ ਜਿਹੜਾ ਉਸ ਮੰਜ਼ਰ ਨੂੰ ਦੇਖਦੇ ਹੋਏ ਆਹ ਗੀਤ ਲਿਖਿਆ ਸੀ ਫਿਰ। ਤੇ
ਤੁਸੀਂ ਹੁਣ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਨੂੰ ਜਿੱਥੇ ਵੀ ਜਾਂਦੇ ਹੋ ਨਾਲੇ ਸੁਣਾਉਂਦੇ ਹੋ, ਨਾਲੇ ਜੋਸ਼ ਭਰਦੇ ਹੋ।
ਮੈਂ ਖੁਦ ਅਧਿਆਪਕ ਹਾਂ ਜੀ, ਔਰ ਮੇਰਾ ਆਪਣਾ ਅਨੁਭਵ ਹੈ ਇਹ, ਆਪਣੇ ਦਰਦ ਨੇ ਸਾਡੇ, ਜਿਵੇਂ ਦੇ ਸਾਡੇ ਆਪਣੇ ਦਰਦ ਨੇ ਇਹਨਾਂ ਦੇ ਵੀ ਸਾਰਿਆਂ ਦੇ ਸੇਮ ਹੋਣ।
ਉਹ ਗੀਤ ਕੀ ਸੀ?
ਉਹ ਗੀਤ ਮੈਂ ਤੁਹਾਨੂੰ ਸੁਣਾ ਦਿੰਨਾ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ, ਗੁੱਸੇ ਖੋਰ ਡੀਐਸਪੀ ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਕਈਆਂ ਦੇ ਗੁੱਟ ਪਲਾਸਟਰ ਲੱਗੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ।
ਸਾਡੇ ਨਾਲ ਦੇ ਜੋ ਭਰਤੀ ਛੇ ਛੇ ਫੁੱਟੇ ਪਾਉਂਦੇ ਨੇ ਖਾਕੀ, ਜੀ ਅਸੀਂ ਕਲਮਾਂ ਵਾਲੇ ਆਂ, ਇਹ ਤਾਂ ਫੜ ਕੇ ਖੜਦੇ ਲਾਠੀ। ਜੀ ਗਿੱਟਿਆਂ ਤੋਂ ਘੁੰਮਦੀ ਐ, ਜੀ ਗਿੱਟਿਆਂ ਤੋਂ ਘੁੰਮਦੀ ਐ, ਬੜਾ ਅਫਸੋਸ ਮਾਰਦੇ ਸੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਅੱਗੇ ਸਰਕਾਰ ਦੀ ਗੱਲ ਆ ਕਿ ਸਰਕਾਰ ਨੇ ਕਿਵੇਂ ਸਾਡੇ ਨਾਲ ਵਾਅਦੇ ਕੀਤੇ, ਕਿਵੇਂ ਸਾਡੇ ਟੈਂਕੀਆਂ ਤੇ ਬੈਠੇ ਮਾਸਟਰਾਂ ਨਾਲ, ਕੁੜੀਆਂ ਨਾਲ ਵਾਅਦੇ ਕੀਤੇ ਕਿ ਤੁਸੀਂ ਸਾਡੀਆਂ ਭੈਣਾਂ ਹੋ, ਤੁਸੀਂ ਸਾਡੇ ਭਰਾ ਹੋ, ਕਿਵੇਂ ਸਾਨੂੰ ਦਿਲਾਸਾ ਦਿੱਤਾ, ਝਾਂਸਾ ਦਿੱਤਾ ਵੋਟਾਂ ਲੈਣ ਵਾਸਤੇ। ਉਹ ਅੰਤਰਾ ਜਿਹੜਾ ਉਹ ਇਸ ਸਰਕਾਰ ਵਾਸਤੇ ਆ ਕਿ ਨਵੀਆਂ ਸਰਕਾਰਾਂ ਬਣੀਆਂ ਨੇ, ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ, ਜੀ ਸਭ ਫੋਕੇ ਦਾਅਵੇ ਨੇ, ਕਿਧਰੇ ਨਾ ਤਰੱਕੀਆਂ ਦਸੀਆਂ। ਜੀ ਰੰਗ ਬਦਲ ਗਏ ਪੱਗਾਂ ਦੇ, ਜੀ ਰੰਗ ਬਦਲ ਗਏ ਪੱਗਾਂ ਦੇ, ਨਾ ਲਿਖਦਾ ਭਿੰਦਰ ਖੰਡੋਲੀ ਥੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਜੀ।
ਤੁਸੀਂ ਆਪਣੀ ਕਲਾ ਨੂੰ ਬੇਰੁਜ਼ਗਾਰਾਂ ਦੀ ਆਵਾਜ਼ ਬਣਾਉਣ ਲਈ ਵਰਤ ਲਿਆ।
ਜੀ ਬਿਲਕੁਲ ਜੀ, ਜਿਹੜੀ ਕਲਮ ਹੈ ਜੇ ਉਹ ਦਿਖਾਂ ਤੇ ਨਾ ਲਿਖ ਸਕੀ ਫਿਰ ਉਹਦਾ ਫਾਇਦਾ ਵੀ ਕੀ ਹੈ ਜੀ। ਪਰਮਾਤਮਾ ਨੇ ਆਵਾਜ਼ ਬਖਸ਼ੀ ਆ, ਪਰਮਾਤਮਾ ਨੇ ਕਲਮ ਬਖਸ਼ੀ ਹੈ। ਜੇ ਅਸੀਂ ਮਜ਼ਲੂਮਾਂ ਦੇ ਲਈ, ਗਰੀਬਾਂ ਦੇ ਲਈ, ਬੇਰੁਜ਼ਗਾਰਾਂ ਲਈ ਹਾਅ ਦਾ ਨਾਅਰਾ ਨਹੀਂ ਮਾਰ ਸਕਦੇ ਤਾਂ ਸਾਡੀ ਕਲਮ ਦਾ, ਸਾਡੇ ਟੈਲੈਂਟ ਦਾ ਕੋਈ ਫਾਇਦਾ ਨਹੀਂ ਹੈਗਾ।
ਤਾਂ ਤੁਹਾਨੂੰ ਉਮੀਦ ਤੇ ਆਸ ਰਹਿੰਦੀ ਹੈ, ਇਸ ਕਰਕੇ ਹਰ ਥਾਂ ਜਿੱਥੇ ਧਰਨਾ ਹੁੰਦਾ ਹੈ ਤੇ ਆਵਾਜ਼ ਬਣਦੇ ਹੋ ਕਿ ਕਦੇ ਤਾਂ ਸੁਣੀ ਜਾਊਗੀ।
ਮੈਂ ਦੂਜੀ ਵਾਰੀ ਧਰਨੇ ਤੇ ਆਇਆ ਜੀ, ਤੇ ਮੈਨੂੰ ਬੀਐਡ ਕਰਨ ਤੋਂ ਪਹਿਲਾਂ ਹੀ ਬੜਾ ਸ਼ੌਂਕ ਸੀ ਮੈਂ ਧਰਨੇ ਤੇ ਜਾਇਆ ਕਰੂੰਗਾ।
ਅੱਛਾ, ਸ਼ੌਂਕ ਦਾ ਕਿਹੋ ਜਿਹਾ ਜਨੂਨ ਹੈ ਧਰਨਿਆਂ ਤੇ ਜਾਣ?
ਜੀ। ਮੈਨੂੰ ਪਤਾ ਸੀ ਕਿ ਮੈਂ ਵੀ ਇਹਨਾਂ ਰਾਹਾਂ ਦੇ ਵਿੱਚੋਂ ਲੰਘਣਾ ਹੈ। ਮੈਂ ਧਾਰਿਆ ਹੋਇਆ ਸੀ। ਮੈਂ
ਤੁਸੀਂ ਕਹਿੰਦੇ ਹੋ ਧਰਨਿਆਂ ਦਾ ਤੁਹਾਨੂੰ ਸ਼ੌਂਕ ਸ਼ੁਰੂ ਤੋਂ ਰਿਹਾ ਤੇ ਅੱਜ ਕੱਲ ਤਾਂ ਸਰਕਾਰ ਧਰਨਿਆਂ ਤੋਂ ਦੁਖੀ ਬਹੁਤ ਹੈ, ਕਹਿੰਦੇ ਧਰਨੇ ਲਾਉਣ ਵਾਲੇ ਤੇ ਖੱਜਲ ਬਹੁਤ ਕਰਦੇ ਆਮ ਲੋਕਾਂ ਨੂੰ।
ਮੈਨੂੰ ਮੈਨੂੰ ਆਏ ਸੀ ਵੀ ਮੈਂ ਆਪ ਦੀ ਆਵਾਜ਼ ਜ਼ਰੂਰ ਉਠਾਊਂਗਾ, ਲੋਕਾਂ ਦੀ ਆਵਾਜ਼ ਜ਼ਰੂਰ ਬਣਾਂਗੇ। ਮੈਨੂੰ ਇਹ ਸੀ ਜਿਵੇਂ ਗਿਆਰਾਂ ਅਠਵੰਜਾ ਦੇ ਵਿੱਚ ਹੋਇਆ ਸੀ, ਇਕਤਾਲੀ ਇਕਾਹਠ ਦੇ ਵਿੱਚ ਹੋਇਆ, ਉਨਾਹਠ ਚੁਰੰਜਾ, ਤੇਈ ਚੌਂਹਠ, ਇਹ ਸਾਰੀਆਂ ਭਰਤੀਆਂ ਕਾਂਗਰਸ ਦੇ ਵੇਲੇ ਦੀਆਂ ਨੇ। ਇਹਨਾਂ ਚੋਂ ਕੁਝ ਭਰਤੀਆਂ ਹਾਲੇ ਇਨਕੰਪਲੀਟ ਨੇ। ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਜਿਹੜੀ ਮਾਸਟਰਾਂ ਦੀ ਭਰਤੀ ਆ ਇਹ ਪੂਰੀ ਹੋਣ ਲਈ ਘੱਟੋ ਘੱਟ ਦੋ ਸਾਲ ਮੰਗਦੀ ਆ, ਕਿਉਂਕਿ ਇੱਕ ਵਾਰ ਭਰਤੀ ਨੇ ਕੋਰਟ ਦੇ ਵਿੱਚ ਜਾਣਾ ਹੀ ਹੁੰਦਾ ਸਾਡੀ ਨੇ।
ਉਹਦੀ ਵਜ੍ਹਾ ਇਹ ਆ, ਜਦੋਂ ਸਰਕਾਰ ਜਾਣ ਲੱਗਦੀ ਆ, ਸਰਕਾਰ ਜਾਂਦੇ ਜਾਂਦੇ, ਹੁਣ ਇਹ ਸਰਕਾਰ ਦਾ ਸਿਰਫ ਮੇਰੇ ਖਿਆਲ ਤੋਂ ਅਠਾਰਾਂ ਮਹੀਨੇ ਰਹਿ ਚੁੱਕੇ ਆ, ਉਹਦੇ ਚੋਂ ਤਿੰਨ ਮਹੀਨੇ ਤੁਸੀਂ ਚੋਣ ਜਾਬਤੇ ਦੇ ਕੱਢਦੇ ਹੋ, ਕਿੰਨਾ ਕੁ ਬਚਿਆ? ਜੇ ਸਰਕਾਰ ਅੱਜ ਭਰਤੀ ਦਿੰਦੀ ਹੈ ਤਾਂ ਇਹ ਚੋਣ ਜਾਬਤੇ ਤੱਕ ਪੂਰੀ ਹੋ ਸਕਦੀ ਆ। ਜੇ ਸਰਕਾਰ ਇਹ ਭਰਤੀ ਜਾ ਕੇ ਸਾਲ ਨੂੰ ਦਿੰਦੀ ਹੈ, ਛੇ ਮਹੀਨੇ ਨੂੰ, ਤਾਂ ਇਹ ਸਾਡੀ ਭਰਤੀ ਹੈ ਜਿਹੜੀ ਉਹ ਚੋਣ ਦਾ ਜਾਬਤੇ ਦੇ ਵਿੱਚ, ਇਲੈਕਸ਼ਨ ਦੇ ਵਿੱਚ ਫਸਣ ਦੇ ਪੂਰੇ ਚਾਂਸ ਨੇ। ਇਹ ਸਾਡੀ ਮੰਗ ਹੈ ਜੀ।
ਬੇਰੁਜ਼ਗਾਰ ਅਧਿਆਪਕਾਂ ਨੇ ਆਪਣੀ ਗੱਲ ਰੱਖਣ ਲਈ ਖਾਸ ਕਰਕੇ ਇਸ ਨੌਜਵਾਨ ਨੇ, ਜਿਹੜਾ ਖੁਦ ਅਧਿਆਪਕ ਹੋਣ ਨਾਤੇ ਦਰਦ ਸਮਝਦੇ ਆ, ਤੇ ਇਹਨਾਂ ਦੀ ਆਵਾਜ਼ ਬਣ ਕੇ ਇੱਕ ਗੀਤ ਦੇ ਜ਼ਰੀਏ ਇਹਨਾਂ ਨੇ ਆਪਣੀ ਗੱਲ ਰੱਖੀ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੇਰੁਜ਼ਗਾਰਾਂ ਦੀ ਗੱਲ ਕਿਹੜੇ ਵੀ ਢੰਗ ਨਾਲ ਸਰਕਾਰ ਤੱਕ ਕਦੋਂ ਤੇ ਕਿਵੇਂ ਪਹੁੰਚਦੀ ਹੈ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Ludhiana.